Constable ਤੋਂ ਬਣੀ ਨਸ਼ਾ ਤਸਕਰ, ਚੌਦਾਂ ਸਾਲਾਂ 'ਚ ਇਕੱਤੀ ਤਬਾਦਲੇ, ਦੋ ਵਾਰ ਸਸਪੈਂਡ। ਮਹਿੰਗੀਆਂ ਘੜੀਆਂ, ਮਹਿੰਗੇ ਬੈਗ, ਲਗਜ਼ਰੀ ਗੱਡੀਆਂ ਦੀ ਸ਼ੌਕੀਨ। ਆਖਿਰ ਕੌਣ ਹੈ Amandeep Kaur? ਨਾਮ Amandeep Kaur, ਸੀਨੀਅਰ ਕਾਂਸਟੇਬਲ, ਪਰ ਹੁਣ ਨਸ਼ਾ ਤਸਕਰ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਨਸ਼ਾ ਤਸਕਰ। Amandeep Kaur ਮਹਿਲਾ Constable ਤੋਂ ਨਸ਼ਾ ਤਸਕਰ ਬਣ ਗਈ ਹੈ। ਬੀਤੇ ਕੱਲ Amandeep Kaur ਦੀ ਕਾਲੀ ਥਾਰ ਗੱਡੀ ਚੋਂ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ, ਜਿਸ ਦੀ ਕੀਮਤ ਕਰੋੜਾਂ ਰੁਪਏ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਕ Amandeep Kaur ਚੱਕ ਫਤਿਹ ਸਿੰਘ ਵਾਲਾ ਪਿੰਡ ਦੀ ਰਹਿਣ ਵਾਲੀ ਹੈ, ਜੋ ਦੋ ਹਜ਼ਾਰ ਗਿਆਰਾਂ ਚ punjab police 'ਚ ਭਰਤੀ ਹੋਈ ਤੇ ਹੁਣ ਤੱਕ ਇਕੱਤੀ ਵਾਰ ਤਬਾਦਲੇ ਹੋ ਚੁੱਕੇ ਨੇ ਤੇ ਦੋ ਵਾਰ ਸਸਪੈਂਡ ਵੀ ਹੋ ਗਈ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ Amandeep Kaur ਆਪਣੀ ਮਨਮਰਜ਼ੀ ਨਾਲ ਡਿਊਟੀ ਕਰਦੀ, ਜਿੱਥੇ ਦਿਲ ਕਰਦਾ ਉੱਥੇ ਬਦਲੀ ਕਰਵਾ ਲੈਂਦੀ ਤੇ ਜ਼ਿਆਦਾਤਰ ਮਾਲਵਾ ਇਲਾਕੇ 'ਚ ਹੀ ਡਿਊਟੀ ਤੇ ਰਹੀ ਹੈ। Amandeep Kaur ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਰਹਿੰਦੀ ਹੈ ਤੇ Amandeep Kaur ਦੇ ਇੰਸਟਾਗ੍ਰਾਮ ਤੇ ਤੀਹ ਹਜ਼ਾਰ ਤੋਂ ਵੱਧ ਫਾਲੋਅਰਸ ਨੇ ਤੇ ਇੰਸਟਾ ਤੇ ਵਰਦੀ ਪਾ ਕੇ ਲਗਜ਼ਰੀ ਗੱਡੀਆਂ, ਮਹਿੰਗੇ ਫੋਨ, ਬ੍ਰਾਂਡਡ ਬੈਗ ਨਾਲ ਅਤੇ ਚੱਕਵੇਂ ਗੀਤਾਂ ਤੇ ਰੀਲਾਂ ਬਣਾਉਂਦੀ ਸੀ, ਜਿਸ ਕਾਰਨ ਕਈ ਵਾਰ ਸੀਨੀਅਰ ਅਧਿਕਾਰੀਆਂ ਨੇ ਰੋਕ ਵੀ ਲਾਈ, ਪਰ Amandeep Kaur ਨੇ ਇਹਨਾਂ ਗੱਲਾਂ ਨੂੰ ਟਿੱਚ ਜਾਣਿਆ। ਤੇ ਹੁਣ Amandeep Kaur ਦੀ ਡਿਊਟੀ ਮਾਨਸਾ 'ਚ ਸੀ, ਪਰ bathinda ਪੁਲਿਸ ਲਾਈਨ 'ਚ ਡਿਊਟੀ ਨਿਭਾ ਰਹੀ ਸੀ। ਤੇ ਸੂਤਰਾਂ ਦੀ ਮੰਨੀਏ ਤਾਂ Amandeep Kaur ਆਪਣੀ ਗੱਡੀ 'ਚ ਨਸ਼ਾ ਸਪਲਾਈ ਕਰਦੀ ਸੀ ਤੇ ਗੱਡੀ ਤੇ punjab police ਦੇ ਸਟਿੱਕਰ ਲੱਗੇ ਹੁੰਦੇ ਸਨ, ਜਿਸ ਨਾਲ ਕੋਈ ਨਾਕੇ ਤੇ ਰੋਕੇ ਤਾਂ ਪੁਲਿਸ ਮੁਲਾਜ਼ਮ ਦੱਸ ਕੇ ਆਰਾਮ ਨਾਲ ਨਿਕਲ ਸਕੇ। Amandeep Kaur ਨੂੰ ਕਈ ਵੱਡੇ ਪੁਲਿਸ ਅਫਸਰਾਂ ਦਾ ਵੀ ਸ਼ਹਿ ਸੀ, ਸ਼ਾਇਦ ਉਹ ਵੀ ਪੁਲਿਸ ਅਫਸਰ ਇਸ ਚਿੱਟੇ ਦੇ ਵਪਾਰ 'ਚ ਮਿਲੇ ਹੋਏ ਹੋ ਸਕਦੇ ਨੇ। ਤੇ ਬੀਤੇ ਕੱਲ ਨਾਕੇ 'ਚ Amandeep Kaur ਦੀ ਕਾਲੀ ਥਾਰ ਗੱਡੀ ਨੂੰ ਰੋਕਿਆ ਗਿਆ ਤਾਂ ਉਸ 'ਚੋਂ ਚਿੱਟਾ ਬਰਾਮਦ ਹੋਇਆ ਤੇ ਹੁਣ Amandeep Kaur ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ punjab police ਦੀ ਨੌਕਰੀ ਤੋਂ ਬਰਖਾਸਤ ਵੀ ਕਰ ਦਿੱਤਾ ਗਿਆ। ਤੇ ਹੋਰ ਕੀ ਕੁਝ ਦੱਸਿਆ ਪੁਲਿਸ ਮੁਲਾਜ਼ਮਾਂ ਨੇ, ਉਹ ਵੀ ਸੁਣੋ।
ਕੱਲ੍ਹ ਸ਼ਾਮ bathinda ਦੇ ਵਿੱਚ ਲੇਡੀ Constable Amandeep Kaur ਨੂੰ ਗ੍ਰਿਫਤਾਰ ਕੀਤਾ bathinda ਪੁਲਿਸ ਨੇ ਸਤਾਰਾਂ ਗ੍ਰਾਮ ਹੈਰੋਇਨ ਦੇ ਨਾਲ। ਇਹ ਲੇਡੀ Constable ਦਾ ਜਿਹੜਾ ਨੰਬਰ ਸੀਗਾ ਛੇ ਸੌ ਇੱਕੀ ਮਾਨਸਾ ਦਾ ਨੰਬਰ ਆ, ਜੋ ਕਿ bathinda ਦੇ ਵਿੱਚ ਡਿਊਟੀ ਕਰ ਰਹੀ ਸੀਗੀ। ਇਸ ਨੂੰ ਤੁਰੰਤ ਜਿਹੜਾ ਹੈ ਉਸ ਤੋਂ ਬਾਅਦ ਦੇ ਵਿੱਚ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਬਹੁਤ ਸਖਤ ਹਦਾਇਤਾਂ ਹੈ ਕਿ ਕੋਈ ਵੀ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਫੜਿਆ ਜਾਂਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤੋਂ ਤੁਰੰਤ ਐਸਐਸਪੀ ਮਾਨਸਾ ਨੇ ਇਸ ਕੇਸ ਦੇ ਵਿੱਚ ਪੂਰਾ ਪ੍ਰੋਸੀਜਰ ਫੋਲੋ ਕਰਕੇ ਆਰਟੀਕਲ ਤਿੰਨ ਸੌ ਗਿਆਰਾਂ ਦੇ ਤਹਿਤ ਇਹਨੂੰ ਨੌਕਰੀ ਤੋਂ ਡਿਸਮਿਸ ਕੀਤਾ।
ਉਸ ਤੋਂ ਇਲਾਵਾ ਇਹਦੀਆਂ ਸਾਰੀਆਂ ਪ੍ਰਾਪਰਟੀਆਂ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ ਔਰ ਕਿਸੇ ਵੀ ਕਿਸਮ ਦੀ ਇਲੀਗਲ ਪ੍ਰਾਪਰਟੀ ਜੇ ਪਾਈ ਜਾਏਗੀ ਤਾਂ ਉਸ ਪ੍ਰਾਪਰਟੀ ਦੇ ਨਾਲ ਵੀ ਉਸੇ ਸਖਤੀ ਦੇ ਨਾਲ ਨਜਿੱਠਿਆ ਜਾਏਗਾ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨਜਿੱਠਦੀ ਆ ਰਹੀ ਹੈ।
ਤੇ ਇੰਨਾ ਹੀ ਨਹੀਂ, Amandeep Kaur ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਮਹਿਲਾ ਹੁਣ ਸਾਹਮਣੇ ਆਈ ਹੈ ਜਿਸ ਨੇ Amandeep Kaur ਦੇ ਨਾਲ ਕਈ ਹੋਰ ਪੁਲਿਸ ਅਫਸਰਾਂ ਦੇ ਇਸ ਚਿੱਟੇ ਦੇ ਵਪਾਰ 'ਚ ਮਿਲੇ ਹੋਣ ਦੇ ਇਲਜ਼ਾਮ ਲਗਾਏ ਨੇ, ਜਿਨ੍ਹਾਂ 'ਚ ਐਸਐਸਪੀ ਤੇ ਡੀਐਸਪੀ ਨੇ। ਤੇ ਮਹਿਲਾ ਦੇ ਇਲਜ਼ਾਮਾਂ ਨੇ ਇਸ ਮਾਮਲੇ ਨੂੰ ਹੋਰ ਭਖਾ ਦਿੱਤਾ ਹੈ। ਤੇ ਮਹਿਲਾ ਨੇ ਹੋਰ ਕੀ ਕੁਝ ਇਲਜ਼ਾਮ ਲਗਾਏ, ਉਹ ਵੀ ਜ਼ਰਾ ਸੁਣ ਲਓ।
ਤਸਕਰ ਨੇ ਇਹ ਫਾਜ਼ਿਲਕਾ ਤੋਂ ਨਸ਼ਾ ਲੈ ਕੇ ਆਂਦੀ ਹੈ। ਚਾਰ ਤਰੀਕ ਨੂੰ ਇਹਦੇ ਕੋਲ ਇੱਕ ਕਿਲੋ ਤਿੰਨ ਸੌ ਗ੍ਰਾਮ ਨਸ਼ਾ ਸੀਗਾ, ਚਿੱਟਾ ਸੀਗਾ। ਕਿਸਾਨ ਚੌਕ ਤੇ ਵੀਡੀਓ ਹੈ ਸਦਰ ਥਾਣਾ ਦੇ ਵਿੱਚ ਪ੍ਰੈਜ਼ੈਂਟ। ਦੋਨੇ ਵਰਨਾ ਗੱਡੀ ਤੇ ਸੀ, ਦਿੱਲੀ ਨੰਬਰ ਸੀ, ਠੀਕ ਹੈ ਜੀ। ਗੱਡੀ ਦੇ ਪਿਛਲੇ ਪਾਸੇ ਸੀਗਾ, ਫਿਰੋਜ਼ਪੁਰ ਤੋਂ ਲੈ ਕੇ ਆਏ ਸੀ। ਪ੍ਰਸ਼ਾਸਨ ਨੇ ਰੋਕਿਆ ਵੀ, ਮੁਲਾਜ਼ਮਾਂ ਨੇ ਰੋਕਿਆ, ਇਹਨੇ ਗੱਡੀ ਨੂੰ ਹੱਥ ਨਹੀਂ ਲਾਉਣ ਦਿੱਤਾ। ਕਹਿੰਦੀ ਮੈਂ ਗੱਡੀ ਨੂੰ ਹੱਥ ਨਹੀਂ ਲਾਉਣ ਦੇਣਾ, ਮੈਂ ਵੀ ਮੁਲਾਜ਼ਮ ਆ ਉੱਥੇ, ਕਿਉਂਕਿ ਲੇਡੀ ਮੁਲਾਜ਼ਮ ਨਹੀਂ ਸੀ ਮੌਕੇ ਤੇ, ਤੇ ਉੱਥੇ ਉਹਨਾਂ ਦੇ ਮੁਲਾਜ਼ਮਾਂ ਦਾ ਬੰਦਿਆਂ ਦਾ ਜ਼ੋਰ ਨਹੀਂ ਚੱਲਿਆ, ਕਿਉਂਕਿ ਇਹਨਾਂ ਕੰਮ ਹੀ ਹੈ ਇਹ ਐਲੀਗੇਸ਼ਨ ਲਾ ਦਿੰਦੀ ਹੈ ਵੀ ਮੇਰੇ ਤੇ ਹੱਥ ਪਾਇਆ, ਇਸ ਕਰਕੇ ਗੱਡੀ ਭਜਾ ਕੇ। ਉਹ ਵੀਡੀਓ ਸਦਰ ਥਾਣੇ 'ਚ ਚਾਰ ਤਰੀਕ ਨੂੰ। ਇਹ ਫਾਜ਼ਿਲਕਾ ਤੋਂ ਲੋਕੇਸ਼ਨ ਚੈੱਕ ਕਰੋ, ਫਾਜ਼ਿਲਕਾ ਤੋਂ ਇੱਕ ਕਿਲੋ ਤਿੰਨ ਸੌ। ਵੱਡੇ ਜੀ ਐਸਐਸਪੀ, ਐਸਪੀ, ਡੀਐਸਪੀ ਜਿਨ੍ਹਾਂ ਦੇ ਵਿਦ ਪ੍ਰੂਫ ਮੇਰੇ ਕੋਲ ਨੇ। ਬਸ ਮੈਂ ਪਿਆਰ ਨਾਲ ਹੀ ਬੇਨਤੀ ਕਰ ਰਹੀ ਹਾਂ, ਇਹ ਉਹ ਕੱਲ ਵੀ ਪਕੜੀ ਗਈ ਹੈ, ਉਹਨਾਂ ਦੇ ਨਾਮ ਲੈ ਰਹੀ ਸੀ ਮੈਨੂੰ ਬਚਾ ਲੈਣਗੇ। ਮੈਂ ਕਿਰਾਇਆਂ ਤੇ ਧੱਕੇ ਖਾਂਦੀ ਫਿਰਦੀ ਹਾਂ। ਮੇਰਾ ਘਰ ਸੀਗਾ, ਦੋ ਗੱਡੀਆਂ ਸੀ, ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆਂ। ਟੋਟਲ ਅਮਨਦੀਪ ਕੋਲ ਛੇ ਗੱਡੀਆਂ ਨੇ, ਦੋ Innova, Audi, Verna, Thar, Bullet, ਸਕੂਟਰੀ, ਰੋਲੈਕਸ ਦੀਆਂ ਘੜੀਆਂ, ਸੋਨਾ ਚਾਂਦੀ, ਠੀਕ ਹੈ। ਮੈਂ ਲੋਨ ਤੇ ਕਰ ਲਿਆ ਸੀ। ਇਹ ਚਿੱਟੇ ਤੋਂ ਚਿੱਟੇ ਤੋਂ ਬਣਾਇਆ। ਤੁਸੀਂ ਆਪ ਸਿਆਣੇ ਹੋ, ਇੰਨੇ ਮੁਲਾਜ਼ਮ ਨੇ, ਕਾਂਸਟੇਬਲਾਂ ਦੀ ਰੈਕ 'ਚ ਡਿਊਟੀ ਕਰਦੇ ਨੇ, ਠੀਕ ਹੈ, ਧੁੱਪੇ ਬੈਠੇ ਹੁੰਦੇ ਨੇ, ਉਹਨਾਂ ਕੋਲ ਤਾਂ ਅੱਜ ਤੱਕ ਲੋਨ ਦੀਆਂ ਕਿਸ਼ਤਾਂ ਹੀ ਨਹੀਂ ਭਰੀਆਂ ਗਈਆਂ। ਇਹ ਜੋ ਦੋ ਦੋ ਕਰੋੜ ਦੇ ਕੋਠੇ ਕਿੱਥੋਂ ਲੈ ਸਕਦਾਗਾ?
ਤਾਂ ਸੁਣਿਆ ਤੁਸੀਂ ਚਿੱਟੇ ਦੀ ਵਪਾਰੀ ਮਹਿਲਾ Constable Amandeep Kaur ਤੇ ਕਿੰਨੇ ਗੰਭੀਰ ਇਲਜ਼ਾਮ ਲੱਗ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ ਕਾਂਸਟੇਬਲ ਤੋਂ ਨਸ਼ਾ ਤਸਕਰ ਬਣਨ 'ਚ ਹੋਰ ਕਿੰਨੇ ਪੁਲਿਸ ਵਾਲੇ ਸ਼ਾਮਲ ਨੇ, ਕੀ ਉਹਨਾਂ ਦੇ ਨਾਮ ਸਾਹਮਣੇ ਆਉਂਦੇ ਨੇ ਜਾਂ ਫਿਰ ਇਕੱਲੀ Amandeep Kaur ਤੱਕ ਹੀ ਇਹ ਜਾਂਚ ਖਤਮ ਹੋ ਜਾਵੇਗੀ। ਤੇ ਜਿਸ ਤਰ੍ਹਾਂ ਇਸ ਮਹਿਲਾ ਨੇ ਇਲਜ਼ਾਮ ਲਗਾਏ ਨੇ, ਉਸ ਤੋਂ ਸਾਫ਼-ਸਾਫ਼ ਜ਼ਾਹਰ ਹੁੰਦਾ ਹੈ ਕਿ ਇਸ ਚਿੱਟੇ ਦੇ ਵਪਾਰ ਦੇ ਵਿੱਚ ਕਈ ਵੱਡੇ ਅਫਸਰ ਜਿਵੇਂ ਐਸਐਸਪੀ ਤੇ ਡੀਐਸਪੀ ਅਤੇ ਹੋਰ ਵੀ ਛੋਟੇ-ਮੋਟੇ ਪੁਲਿਸ ਮੁਲਾਜ਼ਮ ਵੀ ਸ਼ਾਮਲ ਹੋ ਸਕਦੇ ਨੇ। ਤੇ ਇਸੇ ਦੇ ਨਾਲ ਹੀ ਜੋ ਜਾਇਦਾਦ ਤੇ ਜੋ ਲਗਜ਼ਰੀ ਗੱਡੀਆਂ, ਮਹਿੰਗੇ ਬ੍ਰਾਂਡਡ ਬੈਗ ਤੇ ਰੋਲੈਕਸ ਤੱਕ ਦੀਆਂ ਘੜੀਆਂ Amandeep Kaur ਵੱਲੋਂ ਜਿਹੜੀਆਂ ਖਰੀਦੀਆਂ ਗਈਆਂ ਨੇ, ਉਹ ਵੀ ਇਸੇ ਚਿੱਟੇ ਦੇ ਵਪਾਰ ਤੋਂ ਬਣਾਏ ਹੋਏ ਦੇ ਇਲਜ਼ਾਮ ਲੱਗ ਰਹੇ ਨੇ। ਤੇ ਹੁਣ ਵੇਖਣਾ ਹੋਵੇਗਾ ਕਿ ਇਸ ਦੀ ਪੂਰੀ ਜਾਂਚ ਕਿੱਥੇ ਤੱਕ ਜਾਂਦੀ ਹੈ, ਕਿ ਇਸ ਮਹਿਲਾ ਦੇ ਨਾਲ-ਨਾਲ ਹੋਰ ਬਾਕੀ ਜਿਹੜੇ ਪੁਲਿਸ ਮੁਲਾਜ਼ਮ ਨੇ, ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਕਾਲੀਆਂ ਭੇਡਾਂ ਵੀ ਕਿਹਾ ਜਾਂਦਾ ਹੈ, ਉਹਨਾਂ ਦਾ ਪਰਦਾਫਾਸ਼ ਹੁੰਦਾ ਹੈ ਜਾਂ ਫਿਰ ਸਿਰਫ Amandeep Kaur ਤੱਕ ਹੀ ਜਾਂਚ ਖਤਮ ਹੋ ਜਾਵੇਗੀ। ਤੁਹਾਡਾ ਕੀ ਕੁਝ ਕਹਿਣਾ ਇਸ ਮਾਮਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।